ਮਲੂਕਪੁਰਾ ਮਾਈਨਰ ਤੇ ਪਿਆ 70 ਫੁੱਟ ਦਾ ਪਾੜ।
ਸੂਚਨਾ ਮੈਨੂੰ ਲਗਭਗ 5:45 ਵਜੇ ਮਿਲੀ ਕਿ ਮਲੂਕਪੁਰ ਮਾਈਨਰ ਟੁੱਟ ਗਈ ਹੈ, ਜਿੱਥੋਂ ਕਿ ਪਹਿਲਾਂ ਬੰਨੀ ਸੀ। ਫਿਰ ਮੌਕੇ ਤੇ ਆ ਕੇ ਦੇਖਿਆ ਗਿਆ ਵੀ ਜਿਹੜੀ ਆਪਣੀ ਪਹਿਲਾਂ ਵਾਲੀ ਲਾਈਨਿੰਗ ਹੈ ਗੱਟਿਆਂ ਵਾਲੀ, ਉਹ ਖੜੀ ਹੈ ਤੇ ਉਸ ਤੋਂ ਪਿੱਛੇ ਟੁੱਟ ਚੁੱਕੀ ਹੈ।
ਜੀ। ਹੂੰ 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 ਜੀ।
ਤੇ ਇਹ ਅੱਗੇ ਵੀ ਟੁੱਟ ਚੁੱਕਿਆ ਇੱਥੋਂ ਪਹਿਲੇ, ਇਹਨੂੰ ਬੰਦਾਈ ਹੈ, ਸਫਾਈ ਨਹੀਂ ਹੋਈ ਸਰ।
ਹੂੰ ਹੂੰ
ਬੁਹਾੜ ਬੋਝਾ ਬਹੁਤ ਖੜਾ ਤੇ ਪਹਾੜ ਬੋਝਿਆਂ ਕਰਕੇ ਚੂਹਿਆਂ ਨੇ ਖੁੱਡਾਂ ਕਰਤੀਆਂ, ਖੁੱਡਾਂ ਕਰਕੇ ਟੁੱਟ ਗਈ।
ਹੂੰ ਹੂੰ
ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਜੀ।
ਕਿਸਾਨਾਂ ਦੀ ਫਸਲਾਂ ਝੋਨੇ ਦੀਆਂ ਪੱਕੀਆਂ ਪਈਆਂ ਤੇ ਬਰਬਾਦ ਹੋਈ ਜਾਂਦੀਆਂ।
ਹੂੰ
ਇਹ ਲਗਭਗ ਸਰ 50 ਫੁੱਟ ਦਾ ਪਾੜ ਹੈ।
ਜੀ।
ਮਲੂਕਪੁਰ ਮਾਈਨਰ ਹੈ, ਮੇਨ ਡਿਸਟ੍ਰੀਬਿਊਟਰੀ ਹੈ।
ਜੀ।
ਬਾਬਾ ਜੀ, ਨਹਿਰ ਟੁੱਟੀ ਆ, ਬੰਨਣ ਵਾਸਤੇ ਆਏ ਸੀ।
ਸਾਨੂੰ ਕਹਿੰਦੇ ਨਹਿਰ ਟੁੱਟ ਗਈ, ਆਪਣੇ ਕੋਲ ਜੇਸੀਬੀ ਹੈਗੀ, ਨਾਲ ਹੀ ਸਾਡਾ ਖੇਤ ਹੈਗਾ ਜੀ। ਬੰਨਣ ਦੀ ਸੂਚਨਾ ਮਿਲੀ ਸੀ।
ABOHAR ਦੇ ਪਿੰਡ ਮਲੂਕਪੁਰਾ ਵਿੱਚ ਅੱਜ ਕਰੀਬ ਸਵੇਰੇ 4 ਵਜੇ ਮਲੂਕਪੁਰ ਮਾਈਨਰ 'ਚ ਕਰੀਬ 70 ਫੁੱਟ ਦਾ ਪਾੜ ਪੈ ਗਿਆ, ਜਿਹਦੇ ਕਰਕੇ ਕਿਸਾਨਾਂ ਦੀ ਪੱਕੀ ਹੋਈ ਝੋਨੇ ਦੀ ਫਸਲ ਪਾਣੀ ਵਿੱਚ ਡੁੱਬ ਗਈ ਤੇ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਗਿਆ। ਕਿਸਾਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਕਿਸਾਨਾਂ ਨੇ ਦੱਸਿਆ, ਇਹ ਨਹਿਰ ਕਰੀਬ 4 ਵਜੇ ਟੁੱਟੀ ਹੈ ਤੇ ਨਹਿਰ ਵਿੱਚ ਇਸੇ ਜਗ੍ਹਾ ਤੇ ਦੂਜੀ ਵਾਰੀ ਪਾੜ ਪਿਆ, ਜਿਹਦੇ ਕਰਕੇ ਕਰੀਬ 500 ਏਕੜ ਦੇ ਵਿੱਚ ਪਾਣੀ ਫੈਲ ਗਿਆ। ਦੂਜੇ ਪਾਸੇ ਨਹਿਰੀ ਵਿਭਾਗ ਦੇ ਜੇਈ ਅਨਿਲ ਕੁਮਾਰ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਦੱਸਿਆ ਕਿ ਨਹਿਰ ਬੰਨਣ ਦਾ ਕੰਮ ਜਲਦੀ ਸ਼ੁਰੂ ਕਰ ਦਿੱਤਾ ਜਾਵੇਗਾ। ਸਿਰਫ ਇੱਥੇ ਦਰਖਤਾਂ ਦੀਆਂ ਜੜਾਂ ਤੇ ਚੂਹਿਆਂ ਦੁਆਰਾ ਬਣਾਈ ਗਈਆਂ ਖੁੱਡਾਂ ਕਾਰਨ ਨਹਿਰ ਟੁੱਟੀ ਹੈ।
ਆਪਣਾ ਨਾਮ ਕੀ ਹੈ?
ਆਪਣਾ ਨਾਮ ਹੈ ਜੀ ਅਨਿਲ ਕੁਮਾਰ,
ਜੀ, ਕਿਸ ਪੋਸਟ ਤੇ ਹੋ?
ਜੂਨੀਅਰ ਇੰਜੀਨੀਅਰ।
ਜੀ।
ਹਾਂਜੀ।
ਕੀ ਇਤਲਾਹ ਮਿਲੀ ਸੀ ਤੁਹਾਨੂੰ ਜੀ?
ਸੂਚਨਾ ਮੈਨੂੰ ਲਗਭਗ 5:45 ਵਜੇ ਮਿਲੀ ਕਿ ਮਲੂਕਪੁਰ ਮਾਈਨਰ ਟੁੱਟ ਗਈ ਹੈ, ਜਿੱਥੋਂ ਕਿ ਪਹਿਲਾਂ ਬੰਨੀ ਸੀ। ਫਿਰ ਮੌਕੇ ਤੇ ਆ ਕੇ ਦੇਖਿਆ ਗਿਆ ਵੀ ਜਿਹੜੀ ਆਪਣੀ ਪਹਿਲਾਂ ਵਾਲੀ ਲਾਈਨਿੰਗ ਹੈ ਗੱਟਿਆਂ ਵਾਲੀ, ਉਹ ਖੜੀ ਹੈ ਤੇ ਉਸ ਤੋਂ ਪਿੱਛੇ ਟੁੱਟ ਚੁੱਕੀ ਹੈ।
ਜੀ। ਹੂੰ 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 ਜੀ।
ਉਹ ਚੂਹੇ ਦੀਆਂ ਜੜਾਂ, ਚੂਹੇ ਦੀਆਂ ਖੁੱਡਾਂ ਤੇ ਜੜਾਂ ਕਰਕੇ ਟੁੱਟੀ ਹੈ ਬੇਸਿਕਲੀ। ਬਾਕੀ ਪਾਣੀ ਘਟਾ ਲਿਆ ਗਿਆ ਪਿੱਛੋਂ।
ਜੀ।
ਜਦੋਂ ਪਾਣੀ ਪੂਰਾ ਘਟ ਗਿਆ, ਉਸ ਤੋਂ ਬਾਅਦ ਤਾਜ਼ਾ ਸਥਿਤੀ ਬਾਰੇ ਤੁਹਾਨੂੰ ਜਾਣੂ ਕਰਵਾ ਦਿਆ ਜਾਊਗਾ।
ਸਰ, ਇਹ ਕਿਹੜੀ ਨਹਿਰ ਟੁੱਟੀ ਹੈ, ਕਿੰਨੇ ਫੁੱਟ ਦਾ ਪਾੜ ਹੈ ਜੀ?
ਇਹ ਲਗਭਗ ਸਰ 50 ਫੁੱਟ ਦਾ ਪਾੜ ਹੈ।
ਜੀ।
ਮਲੂਕਪੁਰ ਮਾਈਨਰ ਹੈ, ਮੇਨ ਡਿਸਟ੍ਰੀਬਿਊਟਰੀ ਹੈ।
ਜੀ। ਪਹਿਲਾਂ ਵੀ ਦੱਸਿਆ ਜਾ ਰਿਹਾ ਇੱਥੇ ਨਹਿਰ ਟੁੱਟੀ ਸੀ ਇਸੇ ਥਾਂ ਤੇ ਜੀ।
ਉਸ ਤੋਂ ਪਿੱਛੇ ਟੁੱਟੀ ਹੈ ਜੀ। ਪਹਿਲਾਂ ਵਾਲੀ ਲਾਈਨਿੰਗ ਤੁਸੀਂ ਦੇਖ ਸਕਦੇ ਹੋ, ਆ ਗੱਟੇ ਖੜੇ ਹੈ ਉੱਥੋਂ ਤੱਕ।
ਜੀ। ਠੀਕ ਹੈ।
ਹਾਂਜੀ।
ਤੇ ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ, ਕੀ ਕਾਰਨ ਮੰਨਦੇ ਹੋ ਜੀ ਇਹਨਾਂ ਨੂੰ?
ਕਾਰਨ ਤਾਂ ਮੇਨਲੀ ਕੋਈ ਜਿਹੜਾ ਵਿੱਚੋਂ ਪਾਣੀ ਲੀਕੇਜ ਹੋਣ ਕਰਕੇ, ਉਸ ਕਰਕੇ ਟੁੱਟੀ ਹੈ।
ਕਿਸਾਨਾਂ ਦਾ ਆਰੋਪ ਹੈ ਜੀ, ਜਿਹੜਾ ਕਿ ਦੱਸਿਆ ਜਾ ਰਿਹਾ ਕੋਈ ਸਫਾਈ ਨਹੀਂ ਹੋਈ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਫਾਈ ਵਾਸਤੇ ਜੀ ਐਸਟੀਮੇਟ ਆਪਣਾ ਭੇਜਿਆ ਨਰੇਗਾ ਦਾ ਤੇ ਉਹ ਚੋਣ ਜਾਬਤੇ ਕਰਕੇ ਪਾਸ ਨਹੀਂ ਹੋਇਆ।
ਜੀ। ਜੀ, ਕਿੰਨੇ ਕੁ ਏਕੜ ਦੇ ਵਿੱਚ ਪਾਣੀ ਫੈਲ ਚੁੱਕਿਆ ਸਰ ਇਸ ਸਮੇਂ?
ਹੈਗਾ ਜੀ ਹਾਲੇ ਤਾਂ 15-20 ਏਕੜ 'ਚ।
ਹੂੰ।
ਬੋਲ ਜਾ ਮਾੜਾ ਮੋਟਾ ਵੀ ਭੀੜ ਖੜਾ।
ਆਪਣਾ?
ਮੇਰਾ ਨਾਮ ਸਾਵਤਾਰਾਮ ਹੈ ਜੀ।
ਜੀ, ਕਿਹੜੀ ਨਹਿਰ ਟੁੱਟੀ ਹੈ ਜੀ?
ਨਹਿਰ ਮਲੂਕਪੁਰ ਮਾਈਨਰ ਟੁੱਟਿਆ ਜੀ ਤੇ ਇਹ ਅੱਗੇ ਵੀ ਟੁੱਟ ਚੁੱਕਿਆ ਇੱਥੋਂ ਪਹਿਲੇ, ਇਹਨੂੰ ਬੰਧਾਈ ਹੈ, ਸਫਾਈ ਨਹੀਂ ਹੋਈ ਸਰ।
ਜੀ।
ਬੁਹਾੜ ਬੋਝਾ ਬਹੁਤ ਖੜਾ ਹੈ। ਇਹ ਪਹਾੜ ਬੋਝਿਆਂ ਕਰਕੇ ਚੂਹਿਆਂ ਨੇ ਖੁੱਡਾਂ ਕਰਤੀਆਂ, ਖੁੱਡਾਂ ਕਰਕੇ ਟੁੱਟ ਗਈ। ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਜੀ।
ਕਿਸਾਨਾਂ ਦੀ ਫਸਲਾਂ ਝੋਨੇ ਦੀਆਂ ਪੱਕੀਆਂ ਪਈਆਂ ਤੇ ਬਰਬਾਦ ਹੋਈ ਜਾਂਦੀਆਂ ਜੀ।
ਜੀ, ਹੁਣ ਕੀ ਮੰਗ ਕਰਦੇ ਹੋ ਜਿਸ ਤਰ੍ਹਾਂ ਨੁਕਸਾਨ ਹੋਇਆ ਕਿਸਾਨਾਂ ਦਾ ਜੀ?
ਕਿਸਾਨਾਂ ਦਾ ਜੀ ਨੁਕਸਾਨ ਹੋਇਆ ਜਿਹੜਾ, ਕਿਸਾਨਾਂ ਨੂੰ ਨੁਕਸਾਨ ਮਿਲਣਾ ਚਾਹੀਦਾ ਜੀ ਤੇ ਨਹਿਰ ਦੀ ਇਹ ਸਫਾਈ ਹੋਵੇ ਤੇ ਇਹ ਨਹਿਰ ਛੇਤੀ ਤੋਂ ਛੇਤੀ ਘਟਾ ਕੇ ਤੇ ਇਹਨੂੰ ਬੰਨੀ ਜਾਵੇ।
ਜੀ। ਠੀਕ। ਆਪਣਾ?
ਪਾਲ ਸਿੰਘ ਹੈ ਜੀ।
ਕਿੱਥੋਂ ਦੇ ਵਾਸੀ ਹੋ?
ਮਲੂਕਪੁਰ ਦੇ।
ਕੀ ਸੂਚਨਾ ਮਿਲੀ ਸੀ ਬਾਬਾ ਜੀ ਇੱਥੇ?
ਬਾਬਾ ਜੀ ਆਏ ਨਹਿਰ ਟੁੱਟੀ ਹੈ, ਬੰਨਣ ਵਾਸਤੇ ਆਏ ਸੀ ਨਹਿਰ ਤੇ।
ਕਿੰਨੀ ਕੁ ਟੁੱਟੀ ਹੈ ਨਹਿਰ?
ਇਹ ਪੈ ਗਿਆ 60-70 ਫੁੱਟ ਦਾ ਪਾ*ੜ।
ਅੱਛਾ।
ਹਾਂ, ਨਹਿਰ ਬੰਨਣ ਵਾਸਤੇ ਆਏ ਹਾਂ।
ਕਿਹੜੀ ਨਹਿਰ ਟੁੱਟੀ ਹੈ?
ਇਹ ਮਲੂਕਾ ਟੁੱਟੀ ਜੀ।
ਅੱਛਾ, ਕੀ ਕਾਰਨ ਕੀ ਲੱਗਦਾ ਹੈ ਨਹਿਰ ਟੁੱਟਣ ਦਾ ਕਾਰਨ ਕੀ ਹੈ?
ਕਾਰਨ ਕੀ, ਸਫਾਈ ਸਫੂਈ ਹੈ ਜੀ, ਸਫਾਈ ਸਫੂਈ ਹੋਈ ਨਹਿਰ ਦੀ, ਇਸ ਕਾਰਨ ਹੀ ਹੈ ਜੀ। ਹੋਰ ਤਾਂ ਕਾਰਨ ਕੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਕਿਸਾਨਾਂ ਦਾ ਜੀ?
ਨੁਕਸਾਨਾਂ ਦਾ ਬਹੁਤ ਨੁਕਸਾਨ ਆ ਜੀ, ਪੱਕੀ ਫਸਲ ਹੈ। ਘੱਟ ਤੋਂ ਘੱਟ 500-400 ਕਿੱਲੇ 'ਚ ਪਾਣੀ ਫੈਲ ਚੁੱਕਾ ਹੈ। ਹਜੇ ਤੱਕ ਪਾਣੀ ਓਨਾ ਹੀ ਆਈ ਜਾਂਦਾ, ਘਟਿਆ ਨਹੀਂ।
ਹੁਣ ਮੰਗ ਕੀ ਕਰਦੇ ਹੋ ਜਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ?
ਮੁਆਵਜ਼ਾ ਦੇਵੇ ਸਰਕਾਰ, ਸਫਾਈ ਕਰਾਵੇ ਨਹਿਰ ਦੀ।
ਹਾਂ ਬਾਈ ਇਹ ਆਪਣਾ?
ਗੌਰਵ ਨਾਗਪਾਲ ਹੈ ਜੀ।
ਕਿੱਥੋਂ ਦੇ ਵਾਸੀ ਹੋ?
ਢਾਬਾ ਕੋਕਰੀਆਂ।
ਕੀ ਸੂਚਨਾ ਮਿਲੀ ਸੀ ਬਾਈ ਜੀ ਤੁਹਾਨੂੰ ਇੱਥੇ?
ਨਹੀਂ, ਚਾਚੇ ਜੀ ਦਾ ਖੇਤ ਹੈ, ਗਗਨ ਨਾਗਪਾਲ ਦਾ ਖੇਤ ਹੈ ਜੀ।
ਜੀ।
ਤੇ
ਕੀ ਸੂਚਨਾ ਮਿਲੀ ਸੀ ਨਹਿਰ ਦੇ ਬਾਰੇ?
ਸਾਨੂੰ ਕਹਿੰਦੇ ਨਹਿਰ ਟੁੱਟ ਗਈ, ਆਪਣੇ ਕੋਲ ਜੇਸੀਬੀ ਹੈਗੀ ਹੈ ਜੀ, ਨਾਲ ਹੀ ਸਾਡਾ ਖੇਤ ਹੈਗਾ ਜੀ। ਬੰਨਣ ਦੀ ਸੂਚਨਾ ਮਿਲੀ ਸਾਨੂੰ।
ਕਿੰਨੇ ਕੁ ਫੁੱਟ ਦਾ ਪਾੜ ਪਿਆ ਨਹਿਰ ਦੇ ਵਿੱਚ?
60 ਕੁ ਫੁੱਟ ਦਾ ਹੋਇਆ ਜੀ, ਗਾਂਹ ਹੋਰ ਵਧੀ ਜਾਂਦਾ ਜੀ।
ਕਿੰਨੇ ਕੁ ਏਕੜ ਦੇ ਵਿੱਚ ਪਾਣੀ ਫੈਲ ਗਿਆ ਜੀ ਨਹਿਰ ਦਾ?
100 ਕਿੱਲੇ ਚ ਇਸ ਟਾਈਮ ਫੈਲ ਗਿਆ ਜੀ। ਇਹ ਜਿਹੜਾ ਗਾਂਹ ਫੈਲੂਗਾ ਜੀ, 500 ਕਿੱਲੇ ਚ ਫੈਲੂਗਾ ਜੀ।
ਕੀ ਨੁਕਸਾਨ ਹੋਇਆ ਕਿ ਕਿਹੜੀ ਫਸਲਾਂ ਬੀਜੀਆਂ ਹੋਈਆਂ?
ਵੇਖੋ ਜੀ, ਪੱਕੀ ਫਸਲ ਹੈ ਝੋਨੇ ਦੀ। ਹੁਣ ਤਾਂ ਜਿੰਨਾ ਨੁਕਸਾਨ ਕਰਾ ਉਨਾ ਹੀ ਹੈਗਾ ਜੀ। ਬਾਹਲਾ ਗਗਨ ਸੇਠ ਨਾਗਪਾਲ ਦਾ ਨੁਕਸਾਨ ਹੈ ਜੀ।
ਨਹਿਰ ਟੁੱਟਣ ਦਾ ਕਾਰਨ ਕੀ ਰਿਹਾ, ਕੀ ਮੰਨਦੇ ਹੋ ਇਹਦਾ?
ਕਾਰਨ ਸਰਕਾਰਾਂ ਹੀ ਜ਼ਿੰਮੇਦਾਰ ਹੈ ਜੀ, ਆਪਣਾ ਆਪਣੇ ਕਿਸੇ ਦੇ ਵਾਸਤੇ ਥੋੜਾ ਜੀ।
ਮਹਿਕਮੇ ਦੇ ਅਧਿਕਾਰੀ ਆਏ ਇੱਥੇ?
ਆਏ ਹੀ।
ਕਿੰਨੇ ਵਜੇ ਨਹਿਰ ਟੁੱਟੀ ਸੀਗੀ?
ਨਹੀਂ, ਆਪਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਜੀ। ਰਾਤ ਦੀ ਟੁੱਟੀ ਹੋਈ ਹੈ ਜੀ, ਜਿਹੜਾ ਹੁਣ 100 150 ਕਿੱਲੇ ਪਾਣੀ ਫੈਲ ਗਿਆ, ਰਾਤ ਦੀ ਟੁੱਟੀ ਹੈ ਇਹ ਤਾਂ।
ਉਹ ਬੰਨਣ ਦਾ ਕੰਮ ਸ਼ੁਰੂ ਹੋਇਆ?
ਨਹੀਂ ਹੋਇਆ ਜੀ।
ਕੀ ਮੰਗ ਕਰਦੇ ਹੋ ਜਿਸ ਤਰ੍ਹਾਂ ਨੁਕਸਾਨ ਹੋਇਆ ਕਿਸਾਨਾਂ ਦਾ ਜੀ?
ਮੰਗ ਤਾਂ ਜੀ ਚਾਚਾ ਜੀ ਦੱਸੂਗਾ, ਚਾਚੇ ਦੇ ਕੀ ਬੀਤਦੀ ਹੈ।